ਤੋ ਕੁਝ ਟਾਈਮ ਪਹਿਲਾਂ ਅਸੀਂ ਤੁਹਾਨੂੰ ਤਸਵੀਰਾਂ ਜਿਹੜੀ ਬੈਕ ਸਾਈਡ ਦੀ ਦਿਖਾਈਆਂ ਸੀ, ਹੁਣ ਫੈਕਟਰੀ ਦੇ ਅੰਦਰ ਖੜੇ ਹਾਂ, ਦਿਖਾ ਰਹੇ ਹਾਂ ਹਾਲਾਤ। ਅੱਗ ਬਹੁਤ ਜ਼ਿਆਦਾ ਖਤਰਨਾਕ ਹੈ, ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਅੰਦਰਲੀ ਸਾਈਡ ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀ ਆ ਚੁੱਕੀ ਹੈ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਚੁੱਕੇ ਹਾਂ। ਪੁਲਿਸ ਮੁਲਾਜ਼ਮ ਵੀ ਪਹੁੰਚ ਚੁੱਕੇ ਨੇ, ਫਾਇਰ ਬ੍ਰਿਗੇਡ ਦੇ ਜਿਹੜੇ ਅਫਸਰ ਸਾਹਿਬਾਨ ਨੇ ਉਹ ਵੀ ਪਹੁੰਚੇ ਨੇ। ਇਹ ਸਾਡੇ ਉਹ ਕਾਉਂਸਲਰ ਨੇ ਜਿਹੜੇ ਪਾਈਪ ਚੱਕ ਰਹੇ ਸੀ। ਇਹ ਐਕਸ ਬਹੁਤ ਮਾੜੇ ਹਾਲਾਤਾਂ ਜਿਹੜੀ ਅੱਗ ਲੱਗੀ ਆ, ਅੱਗ ਬਹੁਤ ਖਤਰਨਾਕ ਹੈ। ਤਸਵੀਰਾਂ ਤੁਹਾਡੇ ਨਾਲ ਲਾਈਵ ਸਾਂਝੀਆਂ ਕਰ ਰਹੇ ਹਾਂ, ਦਿਖਾ ਰਹੇ ਹਾਂ ਕਿਸ ਤਰੀਕੇ ਨਾਲ ਜਿਹੜੀ ਅੱਗ ਲੱਗੀ ਹੈ। ਇਹ ਅੰਦਰ ਖਲ ਬਣਦੀ ਸੀ ਨਾ, ਤੋ ਇਹਦੇ ਅੰਦਰ ਖਲ ਜਿਹੜੀ ਉਹ ਬਣਦੀ ਸੀ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਖਲ ਜਿਹੜੀ ਖਲ ਦੀ ਫੈਕਟਰੀ ਦੱਸੀ ਜਾ ਰਹੀ ਹੈ। ਇਹ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਪਹੁੰਚ ਰਹੀਆਂ ਨੇ, ਅੱਗ ਕਾਫੀ ਜ਼ਿਆਦਾ ਭਿਆਨਕ ਹੈ। ਤੋ ਲਾਈਵ ਤਸਵੀਰਾਂ ਤੁਹਾਨੂੰ ਅੰਦਰੋਂ ਦਿਖਾ ਰਹੇ ਹਾਂ, ਅੰਦਰਲੀ ਸਾਈਡ ਤੋਂ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਦਿਖਾ ਰਹੇ ਹਾਂ। ਲਗਾਤਾਰ ਫਾਇਰ ਬ੍ਰਿਗੇਡ ਦੇ ਜਿਹੜੇ ਕਰਮੀ ਨੇ ਉਹ ਲੱਗੇ ਹੋਏ ਨੇ, ਲੇਕਿਨ ਅੱਗ ਅੱਗ ਜਿਹੜੀ ਬਹੁਤ ਜ਼ਿਆਦਾ ਭਿਆਨਕ ਹੈ। ਇਹ ਅੰਦਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਸਾਡੇ ਐਕਸ ਕਾਉਂਸਲਰ ਨੇ ਵਾਰਡ ਨੰਬਰ ਦੋ ਦੇ ਗੁਰਮੇਲ ਸਿੰਘ ਜੱਜੀ ਜੀ, ਜਿਹੜੇ ਨਾਲ ਲੱਗੇ ਹੋਏ ਨੇ। ਦੇਖ ਸਕਦੇ ਹੋ ਬਹੁਤ ਹੀ ਭਿਆਨਕ ਜਿਹੜੀ ਅੱਗ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦਿਖਾ ਰਹੇ ਹਾਂ, ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਅੰਦਾਜ਼ਾ ਲਗਾ ਸਕਦੇ ਹੋ ਕਿੰਨੀ ਖਤਰਨਾਕ ਹੋਊਗੀ ਇਹ ਅੱਗ। ਧੂਏ ਧੂਆਂ ਦੇਖ ਕੇ ਅੰਦਰ ਦਾ ਸੀਨ ਤੁਹਾਨੂੰ ਦਿਖਾ ਰਹੇ ਹਾਂ। ਹਾਂਜੀ, ਤੇ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਇਹ ਅੱਗ ਜਿਹੜੀ ਲੱਗੀ ਹੈ। ਧੂਏ ਦੀ ਲਲਾਟ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਆਸ-ਪਾਸ ਦੀ ਜਿਹੜੀ ਬਿਲਡਿੰਗ ਹੈ ਉਹਨਾਂ ਦੇ ਜਿਹੜੇ ਮਾਲਕ ਨੇ ਉਹਨਾਂ ਨੂੰ ਵੀ ਖਤਰਾ ਹੋ ਸਕਦਾ ਹੈ, ਕਿਉਂਕਿ ਅੱਗ ਬਹੁਤ ਭਿਆਨਕ ਹੈ। ਲਗਾਤਾਰ ਜਿਹੜੇ ਫਾਇਰ ਬ੍ਰਿਗੇਡ ਦੇ ਅਫਸਰ ਸਾਹਿਬਾਨ ਨੇ ਉਹ ਲੱਗੇ ਹੋਏ ਨੇ, ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਲਾਈਵ ਨੇ। ਉਹਦੇ ਸੁਣਦੇ ਬਿਲਕੁਲ ਬਹਾਦਰ ਕੇ ਰੋਡ ਤੇ ਫੈਕਟਰੀ ਹੈ ਜਿੱਥੇ ਖਲ ਤੇ ਤੇਲ ਦਾ ਕੰਮ ਹੁੰਦਾ ਸੀ ਸ਼ਾਇਦ, ਜੋ ਆਂਢੀਆਂ ਗੁਆਂਢੀਆਂ ਨੇ ਦੱਸਿਆ ਹੈ। ਅੱਗ ਕਾਫੀ ਖਤਰਨਾਕ ਹੈ। ਭਾਈ ਕੀ ਬਣਦਾ ਸੀ ਉਰੇ?
ਸਰਕਟ ਸ਼ੋਰਟ ਕਹਿ ਰਹੇ ਆ, ਜੋ ਕਿ ਪੂਰਾ ਕਲੀਅਰ ਨਹੀਂ ਪਤਾ ਲੱਗ ਸਕਿਆ ਅਜੇ ਤੱਕ ਕਿ ਅੱਗ ਕਿਸ ਲਈ ਕਿੱਦਾਂ ਲੱਗੀ ਹੈ।
ਨਹੀਂ, ਇਹਦੇ ਕੰਮ ਕੀ ਹੁੰਦਾ ਸੀ? ਕਿਸ ਚੀਜ਼ ਦੀ ਫੈਕਟਰੀ ਸੀ ਇਹ?
ਇੱਥੇ ਖਲ ਫੈਕਟਰੀ ਹੈ ਇਹ।
ਖਲ ਫੈਕਟਰੀ, ਤੇਲ ਤੇ ਖਲ ਨਿਕ ਹਾਂ ਬਨੋਲਿਆਂ ਚੋਂ ਕੱਢਦੇ ਹੋਣੇ।
ਤੇਲ ਤੇ ਖਲ ਹਾਂ, ਕਪਾਹ ਦੀ ਇਹ ਤੋਂ ਅੱਗੋਂ ਤੋਂ ਖਲ ਤਿਆਰ ਕਰਦੇ ਸੀ ਇਹ।
ਹੂੰ ਸੋ ਖਲ ਦੀ ਫੈਕਟਰੀ ਦੱਸੀ ਜਾ ਰਹੀ ਹੈ, ਖਲ ਤਿਆਰ ਹੁੰਦੀ ਸੀ ਅੰਦਰ, ਜਿਹੜੀ ਪਸ਼ੂਆਂ ਨੂੰ ਖਲ ਪਾਉਂਦੇ ਆ ਉਹ ਤਿਆਰ ਹੁੰਦੀ ਸੀ। ਕਾਫੀ ਮਾਤਰਾ ਦੇ ਵਿੱਚ ਖਲ ਵੀ ਸ਼ਾਇਦ ਹੋਵੇ। ਸੋ ਕਾਫੀ ਤੇਜ਼ੀ ਨਾਲ ਇਹ ਅੱਗ ਲੱਗੀ ਹੋਈ ਹੈ, ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਲਾਈਵ ਹੈ, ਦੇਖ ਸਕਦੇ ਹੋ। ਫਾਇਰ ਬ੍ਰਿਗੇਡ ਦੇ ਜਿਹੜੇ ਅਫਸਰ ਸਾਹਿਬਾਨ ਨੇ ਉਹ ਵੀ ਲਗਾਤਾਰ ਲੱਗੇ ਹੋਏ ਨੇ। ਸੋ ਲਗਾਤਾਰ ਤੁਹਾਨੂੰ ਉਸ ਬਹਾਦਰ ਕੇ ਰੋਡ ਖਲ ਫੈਕਟਰੀ ਦੇ ਵਿੱਚ ਲੱਗੀ ਅੱਗ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦਿਖਾ ਰਹੇ ਹਾਂ ਕਿੰਨੀ ਮੁਸ਼ੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਅੰਦਰ ਤਾਂ ਟਰੈਕਟਰ ਜਾ ਹੀ ਨਹੀਂ ਰਿਹਾ।
ਹਲੇ ਬਾਹਰ ਗਰਮੈਸ਼ ਬਹੁਤ ਹੈ ਨਾ। ਸੋ ਇੱਕ ਖਲ ਫੈਕਟਰੀ ਸੀ ਜਿਹਦੇ ਵਿੱਚ ਦੱਸਿਆ ਜਾ ਗਿਆ ਖਲ ਦਾ ਕੰਮ ਹੁੰਦਾ ਸੀ, ਤੇਲ ਤੇ ਖਲ ਜਿਹੜੀ ਉਹ ਬਣਦੀ ਸੀ। ਕਾਫੀ ਭਿਆਨਕ ਅੱਗ ਜਿਹੜੀ ਉਹ ਲੱਗ ਚੁੱਕੀ ਹੈ। ਬਹਾਦਰ ਕੇ ਰੋਡ ਦੀ ਇਹ ਫੈਕਟਰੀ ਬਣੀ ਹੋਈ ਹੈ। ਗੱਲ ਕਰ ਲਈਏ ਤਾਂ ਬਹਾਦਰ ਕੇ ਰੋਡ ਤੇ ਇਹ ਫੈਕਟਰੀ ਜਿਹਦੇ ਵਿੱਚ ਲਗਾਤਾਰ ਇੱਕ ਗੱਡੀ ਜਿਹੜੀ ਹੈ ਉਹ ਪਹੁੰਚ ਚੁੱਕੀ ਹੈ ਤੇ ਦੂਸਰਾ ਜਿਹੜਾ ਬਾਰਾਂ ਹਜ਼ਾਰ ਲੀਟਰ ਪਾਣੀ ਹੁੰਦਾ ਹੈ ਸ਼ਾਇਦ ਇਹਦੇ 'ਚ, ਬਾਰਾਂ ਹਜ਼ਾਰ ਲੀਟਰ ਪਾਣੀ ਦੀ ਇਹ ਜਿਹੜਾ ਕੈਂਟਰ ਪਹੁੰਚ ਚੁੱਕਿਆ ਹੈ। ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਲਾਈਵ ਨੇ, ਨਾਲ ਦੀ ਨਾਲ ਸ਼ੇਅਰ ਕਰਦੇ ਰਹੋ। ਬਹਾਦਰ ਕੇ ਰੋਡ ਤੇ ਜਿੰਨਾ ਵੀ ਟ੍ਰੈਫਿਕ ਹੈ ਉਸ ਨੂੰ ਕੰਟਰੋਲ ਕੀਤਾ ਜਾਵੇ ਤਾਂ ਕਿ ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀਆਂ ਨੇ ਉਹ ਜਲਦੀ ਤੋਂ ਜਲਦੀ ਇੱਥੇ ਪਹੁੰਚ ਸਕਣ। ਬਹਾਦਰ ਕੇ ਰੋਡ ਤੇ ਜੇਕਰ ਇਹ ਸਾਡੀ ਵੀਡੀਓ ਟ੍ਰੈਫਿਕ ਇੰਚਾਰਜ ਤੱਕ ਪਹੁੰਚਦੀ ਹੈ ਤਾਂ ਉਹਨਾਂ ਨੂੰ ਵੀ ਬੇਨਤੀ ਹੈ ਕਿ ਬਹਾਦਰ ਕੇ ਰੋਡ ਤੇ ਜਿਹੜੀ ਆਉਣ ਵਾਲੀ ਸਾਈਡ ਉਸ ਨੂੰ ਖਾਲੀ ਕਰਵਾ ਦਿੱਤਾ ਜਾਵੇ ਤਾਂ ਕਿ ਜਿਹੜੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਉਹ ਜਲਦੀ ਤੋਂ ਜਲਦੀ ਜਿਹੜਾ ਇੱਥੇ ਤੱਕ ਪਹੁੰਚ ਸਕਣ, ਕਿਉਂਕਿ ਅੱਗ ਦਾ ਰੂਪ ਜਿਹੜਾ ਬਹੁਤ ਭਿਆਨਕ ਹੈ। ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਨਾਲ ਦੀ ਨਾਲ ਸ਼ੇਅਰ ਕਰਦੇ ਰਹੋ। ਪਰਲੀ ਸਾਈਡ ਦੀਵਾਰ ਨੂੰ ਪਾੜ ਕੇ ਜਿਹੜੀ ਅੱਗ ਉਹ ਬਾਹਰ ਜਾ ਰਹੀ ਸੀ, ਤੁਹਾਡੇ ਨਾਲ ਲਾਈਵ ਸਾਂਝਾ ਕੀਤਾ ਪਹਿਲਾਂ ਵੀ, ਇਸ ਤੋਂ ਪਹਿਲਾਂ ਤੁਸੀਂ ਦੇਖਿਆ। ਸੋ ਇੱਕ ਗੱਡੀ ਜਿਹੜੀ ਆ ਪਹੁੰਚ ਚੁੱਕੀ ਹੈ, ਲਗਾਤਾਰ ਟੀਮ ਜਿਹੜੀ ਪਹੁੰਚਦੀ ਹੋਈ ਨਜ਼ਰ ਆ ਰਹੀ ਹੈ। ਦੇਖ ਸਕਦੇ ਹੋ ਕਾਫੀ ਭਿਆਨਕ ਅੱਗ ਹੈ, ਕਾਫੀ ਭਿਆਨਕ ਮੰਜ਼ਰ ਹੈ। ਹੈਲਮਟ ਵਗੈਰਾ ਜਿਹੜਾ ਉਹ ਨਹੀਂ ਪਾਇਆ ਗਿਆ ਸੀ, ਲੇਕਿਨ ਹੁਣ ਪਵਾਇਆ ਗਿਆ ਹੈ।
ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਨਾਲ ਨੇ। ਮਾਸਕ ਵਗੈਰਾ ਜਗ੍ਹਾ 'ਤੇ, ਲੇਕਿਨ ਰੁਮਾਲ ਵਗੈਰਾ ਬੰਨਣ ਬੰਨਣੇ ਪੈ ਰਹੇ ਆ ਮੁਲਾਜ਼ਮਾਂ ਨੂੰ। ਦੇਖ ਸਕਦੇ ਹੋ, ਕਾਫੀ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਾਈਵ ਤਸਵੀਰਾਂ ਨੇ ਇਹ ਬਹਾਦਰ ਕੇ ਰੋਡ ਖਲ ਫੈਕਟਰੀ ਦੀਆਂ, ਜਿਹਦੇ ਵਿੱਚ ਅੱਗ ਲੱਗ ਚੁੱਕੀ ਆ। ਬਹੁਤ ਭਿਆਨਕ ਅੱਗ ਹੈ। ਸ਼ਾਇਦ ਦੋ ਤੋਂ ਤਿੰਨ ਘੰਟੇ ਜਿਹੜੇ ਇਸ ਅੱਗ ਨੂੰ ਕਾਬੂ ਪਾਉਣ 'ਚ ਲੱਗ ਸਕਦਾ ਹੈ ਵਕਤ ਜਿਹੜਾ ਹੈ। ਦੂਜੀ ਗੱਡੀ ਆ ਰਹੀ ਹੈ। ਸੋ ਇੱਕ ਦੂਸਰੀ ਗੱਡੀ ਜਿਹੜੀ ਹੋਰ ਆ ਰਹੀ ਹੈ, ਤੁਹਾਨੂੰ ਦਿਖਾ ਰਿਹਾ ਤਸਵੀਰਾਂ, ਬਾਹਰ ਖੜ ਕੇ ਦਿਖਾ ਰਿਹਾ ਕਿ ਕਾਫੀ ਜ਼ਿਆਦਾ ਅੱਗ ਹੈ, ਜਿਸ ਨੂੰ ਸ਼ਾਇਦ ਕਈ ਗੱਡੀਆਂ ਲੱਗ ਜਾਣਗੀਆਂ, ਜਿਸ ਨੂੰ ਸ਼ਾਇਦ ਕਈ ਗੱਡੀਆਂ ਜਿਹੜੀਆਂ ਉਹ ਲੱਗਣਗੀਆਂ। ਤੁਹਾਨੂੰ ਦਿਖਾ ਰਿਹਾ ਤਸਵੀਰਾਂ ਲਾਈਵ ਨੇ। ਅੱਗ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਖਤਰਨਾਕ ਹੈ ਇਹ ਅੱਗ। ਦਿਖਾ ਰਿਹਾ ਤਸਵੀਰਾਂ ਤੁਹਾਨੂੰ ਲਾਈਵ, ਦੇਖ ਸਕਦੇ ਹੋ ਅੰਦਰ ਜਿਹੜੀ ਅੱਗ ਲੱਗੀ ਹੋਈ ਹੈ ਤੇ ਧੂਏ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਧੂਆਂ ਕਿੰਨਾ ਕਿੰਨਾ ਧੂਆਂ ਹੈ, ਉਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਜਿਹੜੀ ਅੰਦਰ ਧੂਏ ਭਿਆਨਕ ਹੋਏਗੀ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲਗਾਤਾਰ ਪਹੁੰਚ ਰਹੀਆਂ ਨੇ। ਬਹੁਤ ਹੀ ਬਹੁਤ ਹੀ ਸਰਾਹਨਾਯੋਗ ਕਦਮ ਹੈ ਅੱਜ ਫਾਇਰ ਬ੍ਰਿਗੇਡ ਦਾ, ਜਿਨ੍ਹਾਂ ਨੇ ਬਿਲਕੁਲ ਟਾਈਮ ਨਹੀਂ ਗਵਾਇਆ ਤੇ ਜਲਦੀ ਤੋਂ ਜਲਦੀ ਤੇ ਪਹੁੰਚਣ ਦੀ ਕੋਸ਼ਿਸ਼ ਕੀਤੀ ਹੈ ਤੇ ਜਲਦੀ ਤੋਂ ਜਲਦੀ ਪਹੁੰਚ ਵੀ ਗਈਆਂ ਨੇ। ਤਸਵੀਰਾਂ ਨਾਲ ਦੀ ਨਾਲ ਸਾਂਝੀਆਂ ਕਰਦੇ ਰਹੋ। ਬਹਾਦਰ ਕੇ ਰੋਡ ਤੇ ਬਣੀ ਹੈ ਫੈਕਟਰੀ। ਗੱਲ ਕਰ ਲਈਏ ਤਾਂ ਬਹਾਦਰ ਕੇ ਰੋਡ ਤੇ ਫੈਕਟਰੀ ਬਣੀ ਹੋਈ ਹੈ, ਜਿੱਥੇ ਇਹ ਅੱਗ ਜਿਹੜੀ ਆ ਉਹ ਲੱਗੀ ਹੋਈ ਹੈ। ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਨੇ। ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਕਰਦੇ ਰਹੋ। ਅੱਗ ਦਾ ਮੰਜ਼ਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹ ਅੱਗ ਲੱਗੀ ਹੋਈ ਹੈ। ਇਹ ਤਸਵੀਰਾਂ ਤੁਹਾਡੇ ਨਾਲ ਲਾਈਵ ਸਾਂਝੀਆਂ ਕਰ ਰਹੇ ਹਾਂ, ਦਿਖਾ ਰਹੇ ਹਾਂ। ਲਗਾਤਾਰ ਫਾਇਰ ਬ੍ਰਿਗੇਡ ਜਿਹੜੀ ਹੈ ਮੁਸ਼ੱਕਤ ਕਰਦੀ ਹੋਈ ਨਜ਼ਰ ਆ ਰਹੀ ਹੈ। ਕਾਫੀ ਜ਼ਿਆਦਾ ਖਲ ਦੇ ਵਿੱਚ ਵੈਸੇ ਉਪਰੋਕਤ ਤੇਲ ਹੁੰਦਾ ਹੈ, ਤੇਲ ਦੇ ਕਾਰਨ ਜਿਹੜੀ ਸੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲਗਾਤਾਰ ਪਹੁੰਚ ਰਹੀਆਂ ਨੇ। ਦੇਖ ਸਕਦੇ ਹੋ ਦੂਸਰੀ ਗੱਡੀ ਵੀ ਪਹੁੰਚ ਚੁੱਕੀ ਹੈ। ਦੂਸਰੀ ਗੱਡੀ ਜਿਹੜੀ ਨਾਲ ਲੱਗ ਚੁੱਕੀ ਹੈ, ਦੂਸਰੀ ਗੱਡੀ ਪਹੁੰਚ ਚੁੱਕੀ ਹੈ। ਬਹਾਦਰ ਕੇ ਰੋਡ ਜਿਹੜਾ ਉਸ ਨੂੰ ਅਫਸਰ ਸਾਹਿਬਾਨ ਵੀ ਲਗਾਤਾਰ ਪਹੁੰਚ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਲਾਈਵ ਤਸਵੀਰਾਂ ਨੇ, ਨਾਲ ਦੀ ਨਾਲ ਸਾਂਝੀਆਂ ਕਰਦੇ ਰਹੋ। ਜਿਹੜੇ ਆਸ-ਪਾਸ ਜਿਹੜੀਆਂ ਦੁਕਾਨਾਂ ਨੇ ਪਰਲੀ ਸਾਈਡ ਜਾਂ ਫਿਰ ਮਕਾਨ ਨੇ ਜਾਂ ਕੋਈ ਹੋਰ ਫੈਕਟਰੀ ਹੈ, ਉਹ ਵੀ ਸਤਰਕਤਾ ਵਰਤਣ, ਧਿਆਨ ਰੱਖਣ, ਕੋਈ ਹਾਦਸਾ ਜਿਹੜਾ ਉਧਰ ਨਾ ਹੋਵੇ, ਕਿਉਂਕਿ ਜਿਹੜੀ ਅੱਗ ਆ ਬਹੁਤ ਤੇਜ਼ ਹੈ, ਦੀਵਾਰਾਂ ਨੂੰ ਪਾੜਦੀ ਹੋਈ ਨਜ਼ਰ ਆਈ ਸਾਨੂੰ ਜਦੋਂ ਅਸੀਂ ਤੁਹਾਡੇ ਨਾਲ ਬਾਹਰ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ। ਜਦੋਂ ਅਸੀਂ ਤੁਹਾਡੇ ਨਾਲ ਬਾਹਰ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਪਰਲੀ ਸਾਈਡ ਦੀਆਂ, ਉੱਥੇ ਤੁਸੀਂ ਦੇਖਿਆ ਕਿ ਅੱਗ ਦਾ ਮੰਜ਼ਰ ਜਿਹੜਾ ਸੀ ਉਹ ਬਹੁਤ ਖਤਰਨਾਕ ਸੀ। ਇਹ ਤਸਵੀਰਾਂ ਤੁਹਾਡੇ ਨਾਲ ਲਾਈਵ ਸਾਂਝੀਆਂ ਕਰ ਰਹੇ ਹਾਂ, ਦਿਖਾ ਰਹੇ ਹਾਂ।
ਉੱਪਰ ਸੋਲਰ ਸਿਸਟਮ ਵੀ ਲੱਗਿਆ ਹੋਇਆ ਹੈ, ਉੱਪਰ ਸੋਲਰ ਸਿਸਟਮ ਵੀ ਜਿਹੜਾ ਲਗਾਇਆ ਗਿਆ। ਅੱਗ ਤੋਂ ਅੰਦਾਜ਼ਾ, ਧੂਏ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਅੱਗ ਜਿਹੜੀ ਉਹ ਕਿੰਨੀ ਖਤਰਨਾਕ ਹੋਏਗੀ। ਲਗਾਤਾਰ ਇਹ ਦੂਸਰੀ ਗੱਡੀ, ਪਹਿਲੀ ਗੱਡੀ ਜਿਹੜੀ ਚੱਲ ਰਹੀ ਹੈ, ਦੂਸਰੀ ਗੱਡੀ ਇਸ ਤੋਂ ਬਾਅਦ ਜਿਹੜੀ ਹੈ ਪਹੁੰਚ ਚੁੱਕੀ ਹੈ। ਬਹਾਦਰ ਕੇ ਰੋਡ ਲੁਧਿਆਣਾ, ਬਹਾਦਰ ਕੇ ਰੋਡ ਲੁਧਿਆਣਾ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਹੁਤ ਸਾਰੇ ਵੀਰ ਕਮੈਂਟ ਸੈਕਸ਼ਨ ਵਿੱਚ ਪੁੱਛ ਰਹੇ ਨੇ ਤੇ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਕਿ ਬਹੁਤ ਹੀ ਭਿਆਨਕ ਅੱਗ ਜਿਹੜੀ ਹੈ ਲੱਗ ਚੁੱਕੀ ਹੈ। ਦੂਸਰੀ ਗੱਡੀ ਫਾਇਰ ਬ੍ਰਿਗੇਡ ਦੀ ਜਿਹੜੀ ਹੈ ਪਹੁੰਚ ਚੁੱਕੀ ਹੈ। ਬਹਾਦਰ ਕਾ ਰੋਡ, ਬਹਾਦਰ ਕੇ ਰੋਡ ਜਿਹੜਾ ਆਉਣ ਵਾਲੀ ਸਾਈਡ ਹੈ, ਟ੍ਰੈਫਿਕ ਇੰਚਾਰਜ ਨੂੰ ਬੇਨਤੀ ਹੈ ਉਹਨੂੰ ਖਾਲੀ ਕਰਵਾਇਆ ਜਾਵੇ ਤਾਂ ਕਿ ਜਿਹੜੀ ਗੱਡੀਆਂ ਲਗਾਤਾਰ ਜਲਦੀ ਤੋਂ ਜਲਦੀ ਇੱਥੇ ਪਹੁੰਚ ਸਕਣ। ਇਹ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਖਲ ਬਣਾਉਣ ਦੀ ਇਹ ਫੈਕਟਰੀ ਦੱਸੀ ਜਾ ਰਹੀ ਹੈ, ਇੱਥੇ ਖਲ ਬਣਦੀ ਸੀ। ਲਾਈਵ ਤਸਵੀਰਾਂ ਨੇ ਤੁਹਾਨੂੰ ਦਿਖਾ ਰਹੇ ਹਾਂ, ਜਿਹੜੀ ਗੱਡੀ ਹੈ ਉਹ ਲਗਾਤਾਰ ਅੱਗ ਬੁਝਾਉਣ ਦੀ ਕੋਸ਼ਿਸ਼ ਕਰਦੇ ਹੋਏ ਨਜ਼ਰ ਆ ਰਿਹਾ, ਲੇਕਿਨ ਅੱਗ ਇੰਨੀ ਭਿਆਨਕ ਹੈ ਕਿ ਹਾਲੇ ਉਹਦੇ ਤੇ ਕਾਬੂ ਪਾਉਣਾ ਜਿਹੜਾ ਉਹ ਬਹੁਤ ਮੁਸ਼ਕਲ ਲੱਗ ਰਿਹਾ ਹੈ। ਦਿਖਾ ਰਹੇ ਹਾਂ ਤਸਵੀਰਾਂ ਤੁਹਾਨੂੰ, ਲਾਈਵ ਤਸਵੀਰਾਂ ਨੇ ਇਹ। ਇਹ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਉੱਪਰ ਤੱਕ ਅੱਗ ਪਹੁੰਚ ਚੁੱਕੀ ਹੈ। ਬਹਾਦਰ ਕੇ ਰੋਡ, ਬਹਾਦਰ ਕੇ ਰੋਡ ਤੇ ਮੇਰੇ ਬਹੁਤ ਸਾਰੇ ਵੀਰ, ਜਰਨਲਿਸਟ ਵੀਰ ਵੀ ਮੇਰੇ ਕਮੈਂਟ ਕਰ ਰਹੇ ਨੇ ਕਿ ਵੀ ਕਿੱਥੇ ਹੈ ਇਹ, ਤੇ ਬਹਾਦਰ ਕੇ ਰੋਡ ਤੇ ਕੈਂਟ ਪ੍ਰਾਪਰਟੀ ਐਡਵਾਈਜ਼ਰ ਦੇ ਬਿਲਕੁਲ ਸਾਹਮਣੇ ਸਾਈਡ ਤੇ ਪੈਂਦੀ ਹੈ ਇਹ। ਤੇ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਕਰਦੇ ਰਹੋ। ਲੁਧਿਆਣੇ ਦੀ ਖਬਰ ਹੈ ਜੀ, ਲੁਧਿਆਣੇ ਦੀ। ਬਹੁਤ ਸਾਰੇ ਵੀਰ ਪੁੱਛ ਰਹੇ ਨੇ ਕਮੈਂਟ 'ਚ ਕਿੱਥੇ ਦੀ ਖਬਰ ਹੈ, ਤੇ ਲੁਧਿਆਣੇ ਦੀ ਖਬਰ ਹੈ। ਲੁਧਿਆਣੇ ਬਹਾਦਰ ਕੇ ਰੋਡ ਤੇ ਇੱਕ ਖਲ ਫੈਕਟਰੀ ਹੈ ਜਿਸ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਅੱਗ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਧੂੰਆਂ ਆਸਮਾਨ ਨੂੰ ਛੋ ਰਿਹਾ ਹੈ, ਆਸਮਾਨ ਨੂੰ ਛੂੰਹਦਾ ਤੁਹਾਨੂੰ ਧੂੰਆਂ ਨਜ਼ਰ ਆ ਰਿਹਾ। ਗੱਲ ਕਰ ਲਈ ਇੱਥੇ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਲਾਈਵ ਨੇ, ਨਾਲ ਦੀ ਨਾਲ ਸਾਂਝੀਆਂ ਕਰਦੇ ਰਹੋ। ਇਹ ਤਸਵੀਰਾਂ ਅਸੀਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਨਾਲ ਦੀ ਨਾਲ ਸਾਂਝੀ ਕਰਦੇ ਰਹੋ ਤਾਂ ਕਿ ਹੋਰ ਵੀ ਲੋਕ ਦੇਖ ਸਕਣ। ਬਹੁਤ ਹੀ ਭਿਆਨਕ ਮੰਜ਼ਰ, ਬਹੁਤ ਹੀ ਭਿਆਨਕ ਅੱਗ ਜਿਹੜੀ ਬਹਾਦਰ ਕੇ ਰੋਡ ਇੱਕ ਖਲ ਫੈਕਟਰੀ ਦੇ ਵਿੱਚ ਲੱਗੀ ਹੈ। ਇੱਥੇ ਤੇਲ ਤੇ ਖਲ ਜਿਹੜੀ ਆ ਉਹ ਬਣਦੀ, ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਲਾਈਵ ਨੇ। ਅੰਦਰ ਸ਼ਾਇਦ ਖਲ ਸੀ ਜਿਸ ਨੂੰ ਅੱਗ ਲੱਗ ਚੁੱਕੀ ਹੈ। ਖਲ ਨੂੰ ਅੱਗ ਜਿਹੜੀ ਹੈ ਉਹ ਖਲ ਦੇ ਵਿੱਚ ਆਪਣੇ ਆਪ ਵੀ ਕਾਫੀ ਤੇਲ ਹੁੰਦਾ ਹੈ, ਜਿਸ ਨੂੰ ਅੱਗ ਜਿਹੜੀ ਆ ਉਹ ਇਸੇ ਲਈ ਜਿਹੜਾ ਕਾਬੂ ਪਾਣਾ ਉਹ ਹੋਰ ਵੀ ਮੁਸ਼ਕਿਲ ਹੋ ਜਾਂਦਾ ਹੈ। ਫਾਇਰ ਬ੍ਰਿਗੇਡ ਦੇ ਜਾਬਾਜ਼ ਅਫਸਰ ਜਿਹੜੇ ਆ ਉਹ ਲਗਾਤਾਰ ਲੱਗੇ ਜ਼ਰੂਰ ਹੋਏ ਆ, ਲੇਕਿਨ ਇਹ ਤੇ ਕਾਬੂ ਪਾਣਾ ਇੰਨਾ ਆਸਾਨ ਨਹੀਂ ਰਹੇਗਾ।
ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ, ਬਹਾਦਰ ਕੇ ਰੋਡ ਬਣੀ ਹੈ ਇੱਕ ਖਲ ਫੈਕਟਰੀ, ਜਿਹਦੇ ਵਿੱਚ ਇਸ ਟਾਈਮ ਭਿਆਨਕ ਅੱਗ ਲੱਗ ਚੁੱਕੀ ਹੈ। ਸ਼ਾਇਦ ਲੱਖਾਂ ਰੁਪਏ ਦਾ ਨੁਕਸਾਨ ਜਿਹੜਾ ਉਹ ਹੋ ਗਿਆ ਹੈ। ਹਾਲੇ ਵੀ ਜਿਹੜੀ ਅੱਗ ਹੈ ਉਸ ਦਾ ਕਾਰਨ ਪਤਾ ਨਹੀਂ ਚੱਲਿਆ, ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ, ਲੇਕਿਨ ਪ੍ਰੋਪਰ ਕਾਰਨ ਜਿਹੜਾ ਉਹ ਪਤਾ ਨਹੀਂ ਚੱਲ ਪਾ ਰਿਹਾ। ਦੇਖ ਸਕਦੇ ਹੋ ਜੰਗਲਿਆਂ 'ਚੋਂ ਕਿਵੇਂ ਅੱਗ ਜਿਹੜੀ ਹੈ ਪਾਸ ਆਊਟ ਹੁੰਦੀ ਨਜ਼ਰ ਆ ਰਹੀ ਹੈ। ਬਹਾਦਰ ਕੇ ਰੋਡ ਤੇ ਲੁਧਿਆਣੇ ਦੇ ਵਿੱਚ ਲੱਗੀ ਹੈ ਇਹ ਭਿਆਨਕ ਅੱਗ। ਬਹੁਤ ਸਾਰੇ ਲੋਕ ਕਮੈਂਟ ਸੈਕਸ਼ਨ ਵਿੱਚ ਪੁੱਛ ਰਹੇ ਨੇ, ਕੁਝ ਪੱਤਰਕਾਰ ਵੀਰ ਫੋਨ ਕਰ ਰਹੇ ਨੇ, ਤਾਂ ਫੋਨ ਨਾ ਕਰੋ, ਬੇਨਤੀ ਹੈ। ਤੁਹਾਨੂੰ ਦੱਸਤਾ ਕਿ ਕੈਂਟ ਪ੍ਰਾਪਰਟੀ ਐਡਵਾਈਜ਼ਰ ਤੋਂ ਥੋੜੀ ਅੱਗੇ ਆ ਕੇ ਖਲ ਫੈਕਟਰੀ ਹੈ ਜਿੱਥੇ ਅੱਗ ਲੱਗੀ ਹੈ। ਭਿਆਨਕ ਅੱਗ ਹੈ, ਲੇਕਿਨ ਜਾਬਾਜ਼ ਅਫਸਰ ਲੱਗੇ ਹੋਏ ਨੇ, ਲਗਾਤਾਰ ਕੋਸ਼ਿਸ਼ ਜਾਰੀ ਹੈ। ਤੇ ਲਾਈਵ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਉੱਪਰ ਸੋਲਰ ਸਿਸਟਮ ਵੀ ਲੱਗਿਆ ਹੋਇਆ ਹੈ। ਤੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲਾਈਵ ਨੇ, ਨਾਲ ਦੀ ਨਾਲ ਸ਼ੇਅਰ ਕਰਦੇ ਰਹੋ। ਪੁਲਿਸ ਪ੍ਰਸ਼ਾਸਨ ਵੀ ਪਹੁੰਚ ਚੁੱਕਿਆ ਹੈ। ਜਿਹੜੀ ਅੱਗ ਦੀ ਲਪਟਾਂ ਨੇ ਉਸ ਦਾ ਸੇਕ ਮੈਨੂੰ ਇੰਨੀ ਦੂਰ ਖੜੇ ਤੱਕ ਨੂੰ ਆ ਰਿਹਾ ਹੈ। ਸੋਚੋ ਜਿਹੜੇ ਅਫਸਰ ਸਾਹਿਬਾਨ ਕੋਲ ਖੜੇ ਹੋਣਗੇ ਉਹਨਾਂ ਨੂੰ ਕਿੰਨੀ ਮੁਸ਼ੱਕਤ ਦਾ ਸਾਹਮਣਾ ਕਰਨਾ ਪਏਗਾ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਅੱਗ ਦਾ ਜਿਹੜਾ ਰੂਪ ਹੈ ਬਹੁਤ ਭਿਆਨਕ ਹੈ। ਕਿੱਥੋਂ ਕਿੱਥੋਂ ਦੇਖ ਰਹੇ ਹੋ ਸਾਡੀ ਇਸ ਖਬਰ ਨੂੰ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ। ਕਿੱਥੇ ਤੱਕ ਪਹੁੰਚ ਰਹੀ ਹੈ ਸਾਡੀ ਇਹ ਖਬਰ, ਤਾਂ ਸਾਨੂੰ ਜ਼ਰੂਰ ਦੱਸੋ। ਇਹ ਲਾਈਵ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਪਹੁੰਚ ਰਹੀਆਂ ਨੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ। ਤਕਰੀਬਨ ਅੱਧਾ ਘੰਟਾ ਹੋ ਗਿਆ, ਲੇਕਿਨ ਹਾਲੇ ਵੀ ਅੱਗ ਤੇ ਪੰਜ ਦਸ ਪਰਸੈਂਟ ਹੀ ਕਾਬੂ ਪਾਇਆ ਜਾ ਚੁੱਕਿਆ ਹੈ। ਸਿਰਫ ਪੰਜ ਤੋਂ ਦਸ ਪਰਸੈਂਟ ਕਾਬੂ ਪਾਇਆ ਗਿਆ ਹੈ, ਬਾਕੀ ਦੇਖ ਸਕਦੇ ਹੋ ਅੱਗ ਕਿੰਨੀ ਭਿਆਨਕ ਹੈ। ਹਾਲੇ ਤਕਰੀਬਨ ਇਸ ਨੂੰ ਇੱਕ ਤੋਂ ਦੋ ਘੰਟਾ ਲੱਗੇਗਾ ਜੋ ਅੰਦਾਜ਼ਾ ਹੈ ਸਾਡਾ, ਲੇਕਿਨ ਜਾਬਾਜ਼ ਅਫਸਰ ਜਿਹੜੇ ਲਗਾਤਾਰ ਲੱਗੇ ਹੋਏ ਨੇ। ਮੈਂ ਕਾਫੀ ਦੂਰ ਖੜਿਆ, ਮੈਨੂੰ ਇੱਥੇ ਵੀ ਕਾਫੀ ਸੇਕ ਆ ਰਿਹਾ, ਲੇਕਿਨ ਉਹ ਲੋਕ ਜਿਹੜੇ ਬਿਲਕੁਲ ਸੈਂਟਰ 'ਚ ਖੜੇ ਨੇ, ਤੁਹਾਨੂੰ ਦਿਖਾ ਰਿਹਾ ਲਾਈਵ ਤਸਵੀਰਾਂ ਨੇ ਇਹ, ਨਾਲ ਦੀ ਨਾਲ ਸ਼ੇਅਰ ਕਰਦੇ ਰਹੋ। ਸੋ ਪ੍ਰੈਸ ਨੂੰ ਵੀ ਦੂਰ ਹਟਾਇਆ ਜਾ ਰਿਹਾ ਕਿ ਜਿਹੜੀ ਅੱਗ ਹੈ ਕਾਫੀ ਭਿਆਨਕ ਹੈ। ਸੋ ਇਹ ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਫਸਰ ਸਾਹਿਬਾਨ ਪਹੁੰਚ ਚੁੱਕੇ ਨੇ।
ਬਾਈ ਬਾਰ-ਬਾਰ ਕਮੈਂਟ ਨਾ ਕਰੋ, ਪੂਰੀ ਖਬਰ ਦੇਖ ਲਓ। ਜਿਹੜੀ ਅੱਗ ਇਹ ਹੈ ਬਹਾਦਰ ਕੇ ਰੋਡ, ਕੈਂਟ ਪ੍ਰਾਪਰਟੀ ਐਡਵਾਈਜ਼ਰ ਤੋਂ ਥੋੜੀ ਅੱਗੇ ਜਾ ਕੇ ਖਲ ਫੈਕਟਰੀ ਹੈ ਜੀ। ਇਹ ਬਿਲਕੁਲ ਖਲ ਫੈਕਟਰੀ ਦੇ ਵਿੱਚ ਲੱਗੀ ਹੈ ਇਹ ਭਿਆਨਕ ਅੱਗ, ਜਿਹੜੀ ਜਿਸ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਹਾਦਰ ਕੇ ਰੋਡ ਤੇ ਬਣੀ ਹੈ ਫੈਕਟਰੀ। ਬਾਰ-ਬਾਰ ਕਮੈਂਟ ਕਰਕੇ ਨਾ ਪੁੱਛੋ ਐਡਰੈਸ ਕੀ ਹੈ। ਕਿੰਨਾ ਟਾਈਮ ਲੱਗ ਗਿਆ ਤੇਰੇ ਹਿਸਾਬ ਨਾਲ? ਦੋ ਘੰਟੇ ਲੱਗ ਜੂਗੇ ਮੇਰੇ ਹਿਸਾਬ ਨਾਲ।
ਇਹ ਨਹੀਂ ਹਟਦੀ ਜਲਦੀ, ਪਾਣੀ ਦਾ ਪ੍ਰੈਸ਼ਰ ਹੀ ਨਹੀਂ ਪਹੁੰਚ ਰਿਹਾ ਤਾਂ ਕਿੱਥੋਂ।
ਗੱਲ ਪਤਾ ਕੀ ਹੈ, ਇਹ ਖਲ ਹੈ, ਖਲ ਦੇ ਵਿੱਚ ਆਲਰੇਡੀ ਤੇਲ ਹੁੰਦਾ।
ਹਾਂ, ਤੇਲ ਹੁੰਦਾ, ਸਰੋਂ ਦਾ ਤੇਲ ਹੁੰਦਾ।
ਹਾਂ, ਕੀ ਪਤਾ ਅੰਦਰ ਟੀਨ ਵੀ ਪਏ ਹੋਣੇ ਤੇਲ ਦੇ।
ਮਾਲਕ ਕਿਹੜਾ? ਮਾਲਕ ਪੱਤੇ ਦੀ ਬਾਈਟ ਕਰੀਏ।
ਮਾਲਕ ਪਤਾ ਨਹੀਂ ਕੌਣ ਹੈਗਾ, ਮਾਲਕ ਆਇਆ ਨਹੀਂ ਮੇਰੇ ਹਿਸਾਬ ਨਾਲ। ਚੋਰ ਸੱਜਣ ਦੱਸਦੇ ਆ,
ਕੌਣ ਕਹਿੰਦਾ ਇਹ?
ਕੋਈ ਬੰਦੇ ਖੜੇ ਸੀ ਤਿੰਨ ਚਾਰ,
ਫੈਕਟਰੀ ਦਾ ਨਾਮ ਕੀ ਹੈ?
ਖਲ ਫੈਕਟਰੀ ਕਹਿੰਦੇ ਆ। ਪਤਾ ਲੱਗਿਆ ਨਾ ਬੋਰਡ ਬੋਰਡ ਕੋਈ ਬ੍ਰੇਕ ਕਰਾ ਲਈਏ ਪਹਿਲਾਂ।
ਮੈਂ ਕਿਹਾ ਪਹਿਲਾਂ ਬ੍ਰੇਕ ਕਰਾ ਲਈਏ। ਲੁਧਿਆਣਾ ਦੇ ਬਹਾਦਰ ਤੇ ਰੋਡ ਤੇ ਖਲ ਫੈਕਟਰੀ ਨੂੰ ਲੱਗੀ ਭਿਆਨਕ ਅੱਗ। ਖਲ ਫੈਕਟਰੀ ਨੂੰ ਲੱਗੀ ਭਿਆਨਕ ਅੱਗ। ਸ਼ੋਰਟ ਤਾਂ ਬਹੁਤ ਆ, ਆਹੀ ਚੱਲਣੇ ਆ, ਬਾਕੀ ਬਾਈਕਾਂ ਬੂਕਾਂ ਕਰੀਏ, ਹੋਰ ਨਹੀਂ ਕਰਨਾ।
ਤੋ ਸ਼ਾਇਦ ਕੋਈ ਹੋਰ ਟੈਕਨੀਕ ਅਪਣਾਈ ਜਾ ਰਹੀ ਹੈ, ਕੁਝ ਨਵੀਂ ਚੀਜ਼ ਲੈ ਕੇ ਆਂਦੀ ਗਈ ਹੈ ਛੋਟੀ ਗੈਲਨ ਦੇ ਵਿੱਚ, ਉਹਦੇ ਨਾਲ ਕੋਸ਼ਿਸ਼ ਕੀਤੀ ਜਾਏਗੀ। ਦਿਖਾ ਰਹੇ ਹਾਂ ਤਸਵੀਰਾਂ ਤੁਹਾਨੂੰ ਲਾਈਵ ਨੇ।
ਫੈਕਟਰੀ ਦਾ ਨਾਂ ਕੀ ਹੈ?
ਖਲ ਫੈਕਟਰੀ ਕਹਿੰਦੇ ਆ, ਖਲ ਫੈਕਟਰੀ ਹੈ, ਖਲ। ਤੋ ਬਹਾਦਰ ਕੇ ਰੋਡ ਤੇ ਬਹੁਤ ਹੀ ਭਿਆਨਕ ਮੰਜ਼ਰ ਨਜ਼ਰ ਆ ਰਿਹਾ ਹੈ। ਅੱਗ ਹੀ ਅੱਗ, ਅੱਗ ਹੀ ਅੱਗ, ਅੱਗ ਹੀ ਅੱਗ ਨਜ਼ਰ ਆ ਰਹੀ ਹੈ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਗੱਡੀ ਜਿਹੜੀ ਹੈ, ਦੂਸਰੀ ਗੱਡੀ ਵੀ ਲਿਆਂਦੀ ਜਾ ਰਹੀ ਹੈ। ਦੂਸਰੀ ਗੱਡੀ ਜਿਹੜੀ ਹੈ ਉਸ ਨੂੰ ਵੀ ਨਾਲ ਲਿਆਂਦਾ ਜਾ ਰਿਹਾ ਹੈ, ਕਿਉਂਕਿ ਪਾਣੀ ਦਾ ਕੰਟਰੋਲ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ। ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸੋ ਪ੍ਰੈਸ ਨੂੰ ਵੀ ਅੱਗੇ ਜਾਣ ਤੋਂ ਰੋਕਿਆ ਜਾ ਰਿਹਾ, ਬਿਲਕੁਲ ਸਹੀ ਹੈ, ਕਿਉਂਕਿ ਅੱਗੇ ਖਤਰਾ ਹੈ। ਅੱਗ ਦੀ ਲਪਟ ਜਿਹੜੀ ਇੱਥੇ ਤੱਕ ਆ ਰਹੀ ਹੈ, ਜਿੱਥੇ ਮੈਂ ਖੜਿਆ ਹਾਂ, ਮੈਂ ਕਾਫੀ ਦੂਰ ਹਾਂ, ਲੇਕਿਨ ਹਾਲੇ ਵੀ ਲਪਟ ਇੱਥੇ ਤੱਕ ਆ ਰਹੀ ਹੈ। ਸੋ ਕਾਫੀ ਭਿਆਨਕ ਜਿਹੜੀ ਅੱਗ ਹੈ। ਸਾਡੇ ਕੌਂਸਲਰ ਨੇ ਗੁਰਮੇਲ ਸਿੰਘ ਜੱਜੀ ਜੀ, ਜਿਹੜੇ ਪਹਿਲਾਂ ਐਕਸ ਕੌਂਸਲਰ ਨੇ ਅਕਾਲੀ ਦਲ ਤੋਂ, ਜਿਹੜੇ ਨਾਲ ਖੜੇ ਹੋਏ ਨੇ।
ਦੇਖ ਸਕਦੇ ਹੋ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਲਾਈਵ ਨੇ। ਫਾਇਰ ਬ੍ਰਿਗੇਡ ਦੇ ਜਿਹੜੇ ਅਫਸਰ ਸਾਹਿਬਾਨ ਨੇ, ਉਹ ਵੀ ਨਾਲ ਨਾਲ ਲੱਗ ਰਹੇ ਨੇ। ਲਗਾਤਾਰ ਜਿਹੜੀ ਇਹ ਤਸਵੀਰਾਂ ਅਸੀਂ ਤੁਹਾਨੂੰ ਬਹਾਦਰ ਕੇ ਰੋਡ ਤੋਂ ਦਿਖਾ ਰਹੇ ਹਾਂ। ਫੈਕਟਰੀ ਦਾ ਨਾਮ ਜਿਹੜਾ ਕਨਫਰਮ ਨਹੀਂ ਹੋ ਪਾਇਆ, ਲੇਕਿਨ ਫਿਲਹਾਲ ਇਸ ਨੂੰ ਖਲ ਫੈਕਟਰੀ ਦੱਸਿਆ ਜਾ ਰਿਹਾ ਹੈ। ਇੱਥੇ ਖਲ ਜਿਹੜੀ ਬਣਦੀ ਹੈ, ਜਿਹੜੀ ਪਸ਼ੂਆਂ ਨੂੰ ਆਪਾਂ ਖਲ ਪਾਉਂਦੇ ਆ, ਉਹ ਖਲ ਜਿਹੜੀ ਇੱਥੇ ਬਣਦੀ ਹੈ। ਵੜੇਵਿਆਂ ਚੋਂ ਤੇਲ ਕੱਢਿਆ ਜਾਂਦਾ ਹੈ ਤੇ ਖਲ ਜਿਹੜੀ ਇੱਥੇ ਪੈਂਡਿੰਗ ਰਹਿ ਜਾਂਦੀ ਹੈ। ਤੇਲ ਵੀ ਹੋ ਸਕਦਾ ਹੈ, ਲੇਕਿਨ ਹਾਲੇ ਕਿਸੇ ਦਾ ਕੋਈ ਵੀ ਪੱਖ ਇਹਦਾ ਸਾਹਮਣੇ ਨਹੀਂ ਆਇਆ। ਸਿਰਫ ਜਿਹੜੀ ਦੱਸਿਆ ਜਾ ਰਿਹਾ ਕਿ ਸ਼ਾਰਟ ਸਰਕਟ ਇਸ ਦਾ ਕਾਰਨ ਦੱਸਿਆ ਜਾ ਰਿਹਾ, ਬਾਕੀ ਹਾਲੇ ਫਿਲਹਾਲ ਕੁਝ ਵੀ ਕਲੀਅਰ ਨਹੀਂ। ਦੂਸਰੀ ਗੱਡੀ ਪਹੁੰਚ ਚੁੱਕੀ ਹੈ। ਲਗਾਤਾਰ ਪੁਲਿਸ ਜਿਹੜੀ ਹੈ ਰੋਡ ਤੇ ਕੰਟਰੋਲ ਕਰ ਰਹੀ ਹੈ। ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਲਾਈਵ ਨੇ। ਦੂਸਰੀ ਗੱਡੀ ਵੀ ਜਿਹੜੀ ਉਹ ਪਹੁੰਚ ਚੁੱਕੀ ਹੈ। ਸੋ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਕਰਦੇ ਰਹੋ। ਬਹਾਦਰ ਕੇ ਰੋਡ, can property advisor ਤੋਂ ਥੋੜੀ ਕੁ ਅੱਗੇ ਆ ਕੇ ਨਾਲੇ ਲੈਫਟ ਦੇ ਵਿੱਚ ਹੈ ਫੈਕਟਰੀ। ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਲੈਫਟ ਦੇ ਵਿੱਚ ਇਹ ਫੈਕਟਰੀ ਹੈ। ਬਹੁਤ ਜ਼ਿਆਦਾ ਸੇਕ ਮਹਿਸੂਸ ਹੋ ਰਿਹਾ ਹੈ ਸ਼ਾਇਦ ਉਹਨਾਂ ਨੂੰ, ਜਿਹੜੇ ਅਫਸਰ ਸਾਹਿਬਾਨ ਅੰਦਰ ਕੰਮ ਕਰ ਰਹੇ ਆ, ਉਹਨਾਂ ਨੂੰ ਬਹੁਤ ਸੇਕ ਮਹਿਸੂਸ ਹੋ ਰਿਹਾ, ਜਿਸ ਦੇ ਕਾਰਨ ਉਹ ਥੋੜਾ ਜਿਹਾ ਬਾਹਰ ਨੂੰ ਆਏ ਨੇ। ਵਾਕਈ ਜਿੱਥੇ ਮੈਂ ਖੜਿਆ ਇੱਥੇ ਬਹੁਤ ਜ਼ਿਆਦਾ ਸੇਕ ਹੈ। ਸੋਚੋ, ਮੇਰੇ ਤੋਂ ਬਾਰਾਂ ਤੇਰਾਂ ਮੀਟਰ ਉਧਰ ਖੜੇ ਨੇ, ਉਹ ਕਿੰਨਾ ਸੇਕ ਮਹਿਸੂਸ ਕਰਦੇ ਹੋਣਗੇ। ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਬਹਾਦਰ ਕੇ ਰੋਡ ਤੋਂ ਜੀ, ਬਹਾਦਰ ਕੇ ਰੋਡ ਲੁਧਿਆਣੇ ਤੋਂ ਇੱਕ ਖਲ ਫੈਕਟਰੀ ਦੱਸੀ ਜਾ ਰਹੀ ਹੈ ਜਿਹਦੇ ਵਿੱਚ ਭਿਆਨਕ ਅੱਗ ਲੱਗੀ ਹੈ। ਸੋ ਕੁਝ ਸੀਨੀਅਰ ਅਫਸਰ ਵੀ ਜਿਹੜੇ ਪਹੁੰਚ ਚੁੱਕੇ ਨੇ। ਦੇਖਣਾ ਹੋਏਗਾ ਕਿ ਕਿੰਨਾ ਟਾਈਮ ਲੱਗਦਾ ਹੈ ਇਸ ਅੱਗ ਨੂੰ ਕਾਬੂ ਪਾਉਣ ਲਈ। ਸੋ ਪੁਲਿਸ ਮੁਲਾਜ਼ਮ ਪਹੁੰਚ ਚੁੱਕੇ ਨੇ। ਉਹਦਾ ਕਹਿਣਾ ਹੈ ਪ੍ਰੈਸ ਵਾਲਿਆਂ ਨੂੰ ਵੀ ਦੂਰ ਕੀਤਾ ਜਾ ਰਿਹਾ ਹੈ ਕਿਉਂਕਿ ਉੱਥੇ ਖਤਰਾ ਹੈ। ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਨੇ, ਨਾਲ ਦੀ ਨਾਲ ਸ਼ੇਅਰ ਕਰਦੇ ਰਹੋ। ਦੂਸਰੀ ਗੱਡੀ ਜਿਹੜੀ ਹੈ ਉਹ ਵੀ ਪਾਣੀ ਦੀ ਜਿਹੜੀ ਹੈ ਪਹੁੰਚ ਚੁੱਕੀ ਹੈ। ਸੋ ਪੁਲਿਸ ਮੁਲਾਜ਼ਮ ਵੀ ਅੱਗੇ ਜਾ ਰਹੇ ਨੇ ਨਾਲ। ਸ਼ਾਇਦ ਕੁਝ ਵਿੱਚ ਹੋਰ ਕੁਝ ਪਾਇਆ ਗਿਆ, ਕੋਈ ਕੈਮੀਕਲ ਐਡ ਕੀਤਾ ਗਿਆ ਜਿਹੜਾ ਅੱਗ ਤੇ ਜਲਦੀ ਕਾਬੂ ਪਾਏਗਾ। ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੈਨਨ ਜਿਹੜੀ ਗੈਲਨ ਹੈ ਉਹ ਨਾਲ ਲਗਾਈ ਗਈ ਹੈ, ਸ਼ਾਇਦ ਉਹਦੇ 'ਚ ਜ਼ਿਆਦਾ ਪਾਵਰ ਹੋਏਗੀ ਅੱਗ ਤੇ ਕਾਬੂ ਪਾਉਣ ਦੀ, ਜਿਹੜੀ ਨਾਲ ਨਾਲ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਤਸਵੀਰਾਂ।
ਸੋ ਕਾਫੀ ਵਕਤ ਜਿਹੜਾ ਹੋ ਚੁੱਕਿਆ। ਬਹੁਤ ਦੂਰ ਆ ਮੈਂ, ਮੈਂ ਤਾਂ ਬਹੁਤ ਦੂਰ ਆ ਭਾਜੀ।
ਵੀਰ ਜੀ, ਪਿੱਛੇ ਰਹੋ।
ਮੈਂ ਤਾਂ ਬਹੁਤ ਦੂਰ ਆ ਭਾਜੀ। ਉਹ ਦੇਖੋ ਕਿੱਥੇ ਪਹੁੰਚੇ, ਉਧਰ ਦੇਖੋ ਪਰਲੀ ਸਾਈਡ।
ਤੁਸੀਂ ਆਓ ਜੀ।
ਉਹ ਮੈਂ ਬਹੁਤ ਦੂਰ ਆ ਭਾਜੀ, ਇੱਥੇ ਤਾਂ ਸੇਕ ਵੀ ਨਹੀਂ ਹੁੰਦਾ।
ਪਿੱਛੇ ਚਲੋ, ਆ ਜਾਓ, ਸਾਨੂੰ ਆਪਣੀ ਸੇਫ ਸਾਈਡ ਕਰ ਲੈਣ ਦਿਓ।
ਤੁਸੀਂ ਸੇਫ ਸਾਈਡ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਸੋ ਅ, ਇੱਥੇ ਵਿਰਾਮ ਲਾਵਾਂਗੇ ਕਿਉਂਕਿ ਅੱਗ ਜਿਹੜੀ ਹੈ ਬਹੁਤ ਭਿਆਨਕ ਹੈ। ਹੁਣ ਦੇਖਣਾ ਹੋਇਆ ਕਿੰਨੇ ਟਾਈਮ ਬਾਅਦ ਇਸ ਤੇ ਕਾਬੂ ਪਾਇਆ ਜਾਂਦਾ ਹੈ।